ਉਹਨਾਂ ਨੂੰ ਦੱਸਣਾ ਪੈਣਾ, ਫਿਰ ਉਹ ਤਾਕਤ ਬਣਨੀ ਹੈ। ਨਹੀਂ, ਉਹ ਤਾਕਤ ਨਹੀਂ ਬਣਨੀ ਜਦੋਂ ਤੁਸੀਂ ਉਹਨਾਂ ਨੂੰ ਦੱਸਤਾ ਇਹ ਠੀਕ ਹੈ, ਆਹ ਜਿਹੜੇ ਤੱਥ ਹੈ, ਬਿਲਕੁਲ ਕੋਈ ਇਹਨਾਂ ਨੂੰ ਰੱਦ ਨਹੀਂ ਕਰ ਸਕਦਾ। ਜੇ ਮੇਰਾ ਖਿਆਲ ਹੈ ਟੇਬਲ ਤੇ ਬਹਿ ਕੇ ਗੱਲ ਕਰਨੀ ਹੋਵੇ, ਕੋਈ ਆ ਜੇ, ਇੱਥੋਂ ਦਾ ਮੇਅਰ ਆ ਜੇ, ਇੱਥੋਂ ਦਾ ਕੋਈ ਇੰਪਰੂਵਮੈਂਟ ਟਰਸਟ ਦਾ ਜਿਹੜਾ ਕੋਈ ਆਗੂ ਆ ਜੇ, ਕੋਈ ਐਮਐਲਏ ਆ ਜੇ, ਈਵਨ ਪੰਜਾਬ ਦਾ ਮੁੱਖ ਮੰਤਰੀ ਆ ਜੇ, ਟੇਬਲ ਤੇ ਬਹਿ ਜੇ, ਡੀਸੀ ਆ ਜੇ, ਮੈਨੂੰ ਲੱਗਦਾ ਵੀ ਉਹ ਤੱਥਾਂ ਦੇ ਆਧਾਰ ਤੇ ਬਿਲਕੁਲ ਅੱਧੇ ਘੰਟੇ ਦੇ ਵਿੱਚ ਉਹਨਾਂ ਦੀਆਂ ਸਾਰੀਆਂ ਦਲੀਲਾਂ ਉਹਨਾਂ ਦੀਆਂ ਚਿੱਤ ਹੋ ਜਾਣਗੀਆਂ। ਸੋ ਇਸ ਕਰਕੇ ਇਹ ਕਿਉਂ ਚਿੱਤ ਹੋ ਜਾਂਦੇ ਵੀ ਕਿਉਂਕਿ ਹੈ ਨਹੀਂ, ਇਹਦੇ ਚ ਲੌਜਿਕ ਹੀ ਹੈ ਨਹੀਂ ਵੀ ਇਹ ਕਿਵੇਂ ਫਾਇਦਾ ਹੋ ਜਾਊਗਾ ਉਹਦੇ ਵਿੱਚ, ਟ੍ਰੈਫਿਕ ਦਾ ਕਿਵੇਂ ਫਾਇਦਾ ਹੋ ਜਾਊਗਾ। ਟ੍ਰੈਫਿਕ ਦਾ ਤਾਂ ਫਾਇਦਾ ਤਾਂ ਹੋਊਗਾ ਜੇ ਉਹ ਚਲ ਕੁਛ ਆ ਜਿਵੇਂ ਤੁਸੀਂ ਕਹਿੰਦੇ ਰਿੰਗ ਰੋਡ ਬਣੀ ਹੈ ਇੱਧਰਲੇ ਛਾਉਣੀ ਵਾਲੇ ਪਾਸੇ, ਉਹਦੇ ਨਾਲ ਟ੍ਰੈਫਿਕ 25-30% ਘਟ ਗਈ। ਹੋਰ ਬਾਈਪਾਸ ਬਣਨ, ਚੌਕ ਹੈ ਜਿਹੜੇ, ਉੱਥੇ ਬੱਤੀਆਂ ਹੋਣ, ਉੱਥੇ ਬੰਦੇ ਖੜੇ ਹੋਣ, ਇੱਕ ਦੂਜੇ 'ਚ ਨਾ ਵੱਜੀ ਜਾਣ। ਰੋਜ਼ ਇੱਧਰ ਦੱਸਦੇ ਆ ਜਿਹੜਾ ਤੁਹਾਡਾ ਗ੍ਰੀਨ ਸਿਟੀ ਵਾਲਾ ਏਰੀਆ, ਇੱਥੇ ਮੈਂ ਪੜ੍ਹੀ ਵੀ ਸੀ ਤੁਹਾਡਾ, ਮੈਂ ਵੀ ਗਰੁੱਪ ਨਾਲ ਤੁਹਾਡੇ ਨਾਲ ਆਇਆ ਜਿਹੜਾ ਬੱਸ ਸਟੈਂਡ ਬਚਾਓ ਕਮੇਟੀ ਵਾਲਾ ਗਰੁੱਪ ਹੈ। ਉਹ ਕਹਿੰਦੇ ਆ ਵੀ ਇੱਕ ਤਾਂ ਐਕਸੀਡੈਂਟ ਇੱਥੇ ਰੋਜ਼ ਹੁੰਦਾ ਹੈ, ਕੁਝ ਕੱਪੜੇ ਝਾੜ ਕੇ ਮੁੜ ਜਾਂਦੇ, ਉਹਨਾਂ ਦਾ ਪਤਾ ਨਹੀਂ ਲੱਗਦਾ। ਸੋ ਉਹ ਸਾਰੇ ਉਹ ਕੀ ਹੈ, ਉਹ ਮਿਸ ਪਲੈਨਿੰਗ ਹੈ। ਉਹ ਕੋਈ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਪਲੈਨਿੰਗ ਨਹੀਂ, ਸਿਸਟਮ ਨਹੀਂ ਕੋਈ ਉਹ। ਸੋ ਉੱਥੇ ਉਹ ਸਿਸਟਮ ਨੂੰ ਠੀਕ ਕਰਨਾ ਚਾਹੀਦਾ। ਤੇ ਜਿਹੜੇ ਆਹ ਅੰਦਰਲੀ ਹੈਗੀ ਹੈ, ਇਹਦੀ ਖਾਤਰ।